ਲੈ ਵੀ ਪੰਜਾਬੀਓ, ਜਿਹੜਾ ਤੁਸੀਂ ਪਿਛਲੇ ਦਿਨੀਂ ਬਹੁਤ ਮਸ਼ਹੂਰ ਹੋਇਆ, ਐਤਕੀ ਦਲੀਪ ਸਿਆਂ ਤੂੰ ਰਾਜ ਕਰੇਂ, ਜਦੋਂ ਸਿੱਖ ਰਾਜ ਆਵੇ, ਜਦੋਂ ਸਿੱਖ ਰਾਜ ਆਵੇ, ਰਣਜੀਤ ਬਾਵੇ ਦੀ ਆਵਾਜ਼ 'ਚ। ਆ ਮੈਂ ਸੋਹਣ ਸਿੰਘ ਸ਼ੀਤਲ ਜੀ ਦੀ ਇੱਕ ਕਿਤਾਬ ਲੈ ਕੇ ਆਇਆ, ਮਹਾਰਾਜਾ ਰਣਜੀਤ ਸਿੰਘ ਜੀ ਦੇ ਬੇਟਾ ਜੋ ਆਪਣਾ ਸੋਹਣ ਸਿੰਘ ਸ਼ੀਤਲ ਜੀ ਨੇ, ਉਹਨਾਂ ਦਾ ਬੇਟਾ ਸੀ ਜਿਹੜਾ ਸਭ ਤੋਂ ਛੋਟਾ ਜਿਹੜਾ ਬੇਟਾ ਸੀ ਉਹਨਾਂ ਦਾ, ਮਹਾਰਾਜਾ ਰਣਜੀਤ ਸਿੰਘ ਜੀ ਦਾ ਪੁੱਤਰ ਮਹਾਰਾਜਾ ਦਲੀਪ ਸਿੰਘ, ਤੇ ਉਹਨਾਂ ਬਾਰੇ ਗਾਣਾ ਗਾਇਆ ਗਿਆ। ਉਹ ਪੜ੍ਹੋ, ਬਹੁਤ ਵਧੀਆ ਕਿਤਾਬ ਹੈ। ਤੇ ਆਹ ਹੈਗੇ ਨੇ ਉਹਨਾਂ ਦੇ ਮਹਾਰਾਣੀ ਜਿੰਦਾ ਜੀ, ਇਹ ਵੀ ਸੋਹਣ ਸਿੰਘ ਸੀਤਲ ਜੀ ਦੀ ਲਿਖੀ ਹੋਈ ਹੈ ਕਿਤਾਬ, ਇਹ ਵੀ ਪੜ੍ਹੋ ਤੁਸੀਂ, ਇਹ ਵੀ ਚੰਗੀ ਚੀਜ਼ ਆ। ਆਪਣੇ ਸਿੱਖ ਇਤਿਹਾਸ ਦੇ ਜੋ ਕਿੰਨਾ ਸਮਾਂ ਆਪਾਂ ਰਾਜ ਕੀਤਾ, ਕੀ ਕੀ ਵਾਪਰਿਆ ਉਹਨਾਂ ਨਾਲ, ਸਾਰੀ ਤੁਹਾਨੂੰ ਇਹਦੇ 'ਚ ਡਿਟੇਲ ਮਿਲੂਗੀ। ਦੋਨੇ ਬੁੱਕਾਂ ਮੈਂ ਲੈ ਕੇ ਆਇਆ ਇਹ ਕਿਤਾਬਾਂ, ਮਹਾਰਾਜਾ ਦਲੀਪ ਸਿੰਘ ਤੇ ਮਹਾਰਾਣੀ ਜਿੰਦਾ, ਸੋਹਣ ਸਿੰਘ ਸੀਤਲ ਜੀ ਦੀਆਂ ਲਿਖੀਆਂ ਹੋਈਆਂ ਨੇ। ਇੱਕ ਵਾਰੀ ਫੇਰ ਤੁਹਾਨੂੰ ਨਿਗਾਹ ਮਰਾ ਦੇਣਾ। ਜਿਹੜੇ ਆਪਣੇ ਨਵੇਂ ਰਾਈਟਰ ਨੇ, ਨਵੇਂ ਲਿਖਾਰੀ ਨੇ, ਉਹਨਾਂ ਨੂੰ ਇਹ ਬੁੱਕਾਂ ਦੇ ਵਿੱਚੋਂ ਬੜਾ ਕੁਝ ਸਿੱਖਣ ਨੂੰ ਮਿਲੂਗਾ ਜੇ ਤੁਸੀਂ ਪੜ੍ਹਦੇ ਹੋ ਨਵੀਂ ਸ਼ਬਦਾਵਲੀ ਔਰ ਆਪਣਾ ਇਤਿਹਾਸ, ਜਿਹੜਾ ਆਪਾਂ ਇਤਿਹਾਸ ਲੱਭਣ ਦੀ ਕੋਸ਼ਿਸ਼ ਕਰਦੇ ਹਾਂ ਵੀ ਕਿੰਨੇ ਸਾਲ ਰਾਜ ਕੀਤਾ, ਕੀ ਕੀ ਬਿਪਤਾਵਾਂ ਆਈਆਂ ਉਹਨਾਂ 'ਤੇ, ਕੀ ਕੀ ਬਿਪਤਾ ਆਈ ਮਹਾਰਾਣੀ ਜਿੰਦਾ ਕੌਰ ਨੂੰ, ਕੀ ਕੀ ਝੱਲਣਾ ਝੱਲਣਾ ਪਿਆ ਮਹਾਰਾਣੀ ਜਿੰਦਾ ਜੀ ਨੂੰ। ਇਹ ਸੋਹਣ ਸਿੰਘ ਸੀਤਲ ਜੀ ਨੇ ਬਹੁਤ ਵਧੀਆ ਬਾਖੂਬੀ ਇਹਦੇ 'ਚ ਸਾਰੀ ਦੱਸਿਆ ਗੱਲਬਾਤ। ਤੇ ਇਹ ਹੈਗਾ ਮਹਾਰਾਜਾ ਦਲੀਪ ਸਿੰਘ ਜੀ ਦੀ ਬੁੱਕ, ਇਹ ਵੀ ਸੋਹਣ ਸਿੰਘ ਸੀਤਲ ਜੀ ਦੀ ਲਿਖੀ ਹੋਈ ਹੈ। ਇਹਦੇ 'ਚ ਵੀ ਸਾਰਾ ਉਹਨਾਂ ਨੇ ਵਿਸਥਾਰ ਪੂਰਵਕ ਦੱਸਿਆ ਸਾਰੀ ਗੱਲਬਾਤ।